ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਮੈਂ ਗੁਰਮੀਤ ਸਿੰਘ GS motor Talwandi Sabo ਤੋਂ। ਅੱਜ ਆਪਾਂ ਆਏ ਹੋਏ ਜੀ ਤਲਵੰਡੀ ਸਾਬੋ ਦੀ ਟਰੈਕਟਰ ਮੰਡੀ ਦੇ ਵਿੱਚ। ਤਰੀਕ ਹੈਗੀ ਜੀ ਤੇਰਾਂ, ਦਿਨ ਹੈਗਾ ਬੁੱਧਵਾਰ ਤੇ ਸੀਜ਼ਨ ਜਿਹੜਾ ਇਸ ਟਾਈਮ ਚੱਲ ਰਿਹਾ, ਟਰੈਕਟਰ ਥੋੜੇ ਜਿਹੇ ਘੱਟ ਨੇ ਪਰ ਟਰੈਕਟਰ ਬਹੁਤ ਸਸਤੇ ਮਿਲ ਰਹੇ ਨੇ ਇਸ ਟਾਈਮ। ਆ ਤੁਸੀਂ ਸਾਹਮਣੇ ਚੈੱਕ ਕਰ ਸਕਦੇ ਹੋ, ਤਲਵੰਡੀ ਸਾਬੋ ਦੀ ਮੰਡੀ ਦੇ ਵਿੱਚ ਜਿੰਨੇ ਵੀ ਟਰੈਕਟਰ ਆਏ ਹੋਏ ਨੇ, ਸਾਰੇ ਵੀਰਾਂ ਨੂੰ ਆਪਾਂ ਜਿੰਨੇ ਵੀ ਟਰੈਕਟਰ ਤੇ ਪਹੁੰਚੇ ਨੇ ਸਾਰੇ ਚੈੱਕ ਕਰਵਾਵਾਂਗੇ। ਸੋ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਪੇਜ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਨਾਲ ਆਪਣੀ ਵੀਡੀਓ ਕਰਦੇ ਜੀ ਸ਼ੇਅਰ। ਤੇ ਸਭ ਤੋਂ ਪਹਿਲਾਂ ਆਪਾਂ ਸਟਾਰਟ ਕਰਦੇ ਹਾਂ ਜੀ ਫਾਰਮ ਟਰੈਕ ਤੋਂ ਜੀ। ਫਾਰਮ ਟਰੈਕ ਦੀ ਕੰਡੀਸ਼ਨ ਤੁਸੀਂ ਪੂਰੀ ਚੈੱਕ ਕਰ ਸਕਦੇ ਹੋ, ਪੂਰੀ ਭਰਾਵਾਂ ਨੂੰ ਜਿਹੜੀ ਕੰਡੀਸ਼ਨ ਚੈੱਕ ਕਰਵਾਵਾਂਗੇ। ਫਾਰਮ ਟਰੈਕ ਸੱਠ ਟਰੈਕਟਰ ਹੈ ਜੀ, ਜਿਹਦੇ ਕਿ ਟਾਇਰ ਵਗੈਰਾ ਬਿਲਕੁਲ ਨਵੇਂ ਪਾਏ ਹੋਏ ਨੇ। ਫਰੰਟ ਟਾਇਰ ਤੁਸੀਂ ਦੇਖ ਸਕਦੇ ਹੋ, ਮਗਰਲੇ ਟਾਇਰ ਦੇਖ ਸਕਦੇ ਹੋ, ਨਾਲ ਨਾਲ ਤੁਸੀਂ ਇੰਜਨ ਤੇ ਗੇਅਰ ਵੀ ਦੇਖ ਸਕਦੇ ਹੋ ਜਿਹੜਾ ਕਿ ਬਿਲਕੁਲ ਸਾਫ਼ ਪਿਆ, ਤੇ ਸੀਟ ਕਵਰ ਵੀ ਜਿਹੜਾ ਟਰੈਕਟਰ ਦੇ ਵਿੱਚ ਪਾਇਆ ਹੋਇਆ। ਇਹਦੀ ਆਪਾਂ ਡਿਟੇਲ ਦੀ ਗੱਲਬਾਤ ਕਰਦੇ ਹਾਂ, ਮਾਡਲ ਦੀ ਗੱਲਬਾਤ ਕਰਦੇ ਹਾਂ ਵੀ ਕਿੰਨਾ ਮਾਡਲ ਹੈ ਟਰੈਕਟਰ। ਚੈੱਕ ਤੁਸੀਂ ਕਰ ਸਕਦੇ ਹੋ ਜੀ, ਦੋ ਹਜ਼ਾਰ ਚਾਰ ਮਾਡਲ ਹੈ, ਡਬਲ ਕਲੱਚ ਹੈ ਤੇ ਰੇਟ ਹੈਗਾ ਜੀ ਕੁੱਲ ਹੀ ਦੋ ਲੱਖ ਤੇ ਚਾਲੀ ਹਜ਼ਾਰ ਰੁਪਈਆ। ਦੋ ਲੱਖ ਚਾਲੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਬਹੁਤ ਹੀ ਸੋਹਣੀ ਕੰਡੀਸ਼ਨ ਦਾ ਟਰੈਕਟਰ ਖਰੀਦ ਸਕਦੇ ਹੋ ਤਲਵੰਡੀ ਸਾਬੋ ਦੀ ਟਰੈਕਟਰ ਮੰਡੀ ਦੇ ਵਿੱਚ ਆ ਕੇ। ਕਈ ਵੀਰਾਂ ਨੂੰ ਕਿ ਜਿਹੜੀ ਇੱਥੇ ਲੋਕੇਸ਼ਨ ਆ ਉਹਦਾ ਪਤਾ ਨਹੀਂ ਵੀ ਕਿਸ ਸਾਈਡ ਜਿਹੜੀ ਮੰਡੀ ਲੱਗਦੀ ਹੈ ਜੀ। ਇਹ ਇਹ ਸਰਦੂਲਗੜ੍ਹ ਮੇਨ ਰੋਡ ਤੇ ਜਿਹੜੀ ਮੰਡੀ ਲੱਗਦੀ ਆ, ਥਾਣੇ ਵਾਲੇ ਚੌਂਕ ਦੇ ਕੋਲ। ਬਾਕੀ ਤੁਸੀਂ ਨਾਲ ਦੀ ਨਾਲ ਆਪਣੀ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ ਇੱਕ ਜੌਂਡੀਅਰ। ਜਿੰਨੇ ਵੀ ਵੀਰ ਆਪਾਂ ਨੂੰ ਮੈਸੇਜ ਕਰਦੇ ਸੀ ਆਪਾਂ ਨੂੰ ਵਧੀਆ ਤੋਂ ਵਧੀਆ ਟਰੈਕਟਰ ਚੈੱਕ ਕਰਵਾਓ, ਟਰੈਕਟਰ ਦੀ ਤੁਸੀਂ ਪੂਰੀ ਕੰਡੀਸ਼ਨ ਦੇਖ ਸਕਦੇ ਹੋ, ਬਹੁਤ ਹੀ ਸਾਫ਼ ਕੰਡੀਸ਼ਨ ਦਾ ਜਿਹੜਾ ਟਰੈਕਟਰ ਹੈ ਜੌਂਡੀਅਰ ਡਿਊਲ ਪਾਵਰ। ਬਾਕੀ ਤੁਸੀਂ ਦੇਖ ਸਕਦੇ ਹੋ ਪੰਜਾਹ ਪੰਜਾਹ ਡੀ, ਜਿਹਦੇ ਕਿ ਫਰੰਟ ਵਾਲੇ ਟਾਇਰ ਵੀ ਬਿਲਕੁਲ ਨਵੇਂ ਨੇ, ਪਾਵਰ ਸਟੀਅਰਿੰਗ ਹੈ, ਇੰਜਨ ਗੇਅਰ ਬਿਲਕੁਲ ਸਾਫ਼ ਹੈ ਜੀ, ਮਗਰਲੇ ਟਾਇਰ ਵੀ ਜਿਹੜੇ ਬਿਲਕੁਲ ਵਧੀਆ ਪਏ ਨੇ। ਬਾਕੀ ਤੁਸੀਂ ਇਸ ਸਾਈਡ ਤੋਂ ਚੈੱਕ ਕਰ ਸਕਦੇ ਹੋ, ਮੀਟਰ ਵਗੈਰਾ ਦੇਖ ਸਕਦੇ ਹੋ, ਦੇਖੀ ਮੀਟਰ ਵਗੈਰਾ ਵੀ ਬਹੁਤ ਜਿਹੜਾ ਘੱਟ ਚੱਲਿਆ ਹੋਇਆ ਜੀ ਟਰੈਕਟਰ ਹੈ ਇਹ। ਬਾਕੀ ਨਾਲ ਦੀ ਨਾਲ ਆਪਾਂ ਜ਼ਿਆਦਾ ਤੋਂ ਜ਼ਿਆਦਾ ਰੇਟ ਆਪਾਂ ਚੈੱਕ ਕਰਵਾਵਾਂਗੇ ਜਲਦੀ ਤੋਂ ਜਲਦੀ। ਚੈੱਕ ਕਰ ਸਕਦੇ ਹੋ, ਦੋ ਹਜ਼ਾਰ ਤੇਰਾਂ ਮਾਡਲ ਹੈ ਜੀ ਤੇ ਰੇਟ ਹੈਗਾ ਕੁੱਲ ਹੀ ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ। ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਬਹੁਤ ਹੀ ਸਾਫ਼ ਕੰਡੀਸ਼ਨ ਦਾ ਜੌਂਡੀਅਰ ਟਰੈਕਟਰ ਵੀ ਖਰੀਦ ਸਕਦੇ ਹੋ ਤਲਵੰਡੀ ਸਾਬੋ ਦੀ ਟਰੈਕਟਰ ਮੰਡੀ ਵਿੱਚ ਆ ਕੇ। ਨਾਲ ਦੀ ਨਾਲ ਆਪਾਂ ਗੱਲਬਾਤ ਕਰ ਲੈਂਦੇ ਜੀ ਇੱਕ ਸਵਰਾਜ ਅੱਠ ਸੌ ਪਚਵੰਜਾ ਦੇ ਬਾਰੇ। ਟਾਇਰ ਬਿਲਕੁਲ ਨਵੇਂ ਨੇ, ਫਰੰਟ ਵਾਲੇ ਟਾਇਰ ਬਿਲਕੁਲ ਨਵੇਂ ਨੇ, ਇੰਜਨ ਗੇਅਰ ਇਹਦਾ ਵੀ ਬਿਲਕੁਲ ਸਾਫ਼ ਆ। ਆਪਾਂ ਕੱਲੀ ਕੱਲੀ ਚੀਜ਼ ਜਿਹੜੀ ਕੰਡੀਸ਼ਨ ਟਰੈਕਟਰਾਂ ਦੀ ਸਾਰੀ ਚੈੱਕ ਕਰਵਾਵਾਂਗੇ, ਨਾਲੇ ਆਪਾਂ ਘੱਟ ਤੋਂ ਘੱਟ ਰੇਟ ਵਾਲੇ ਜਿਹੜੇ ਟਰੈਕਟਰ ਵੀ ਸਾਰੇ ਵੀਰਾਂ ਨੂੰ ਚੈੱਕ ਕਰਵਾਵਾਂਗੇ। ਮੀਟਰ ਵਗੈਰਾ ਦੇਖ ਸਕਦੇ ਹੋ, ਬਿਲਕੁਲ ਸਾਫ਼ ਪਿਆ। ਬਾਕੀ ਜਿਹੜੀ ਟਰੈਕਟਰ ਦੀ ਕੰਡੀਸ਼ਨ ਆ ਉਹ ਵੀ ਬਹੁਤ ਸਾਫ਼ ਪਈ ਹੈ। ਬਾਕੀ ਆਪਾਂ ਕੋਸ਼ਿਸ਼ ਕਰਾਂਗੇ ਵੀ ਸਾਰੇ ਵਧੀਆ ਤੋਂ ਵਧੀਆ ਟਰੈਕਟਰ ਦਿਖਾਉਣ ਦੀ ਜਿਹੜੀ ਕੋਸ਼ਿਸ਼ ਕਰੀਏ। ਦੋ ਹਜ਼ਾਰ ਬਾਰਾਂ ਮਾਡਲ ਹੈ ਜੀ ਤੇ ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਜਿਹੜਾ ਟਰੈਕਟਰ ਦਾ ਰੇਟ ਹੈ, ਜਿਹੜਾ ਕਿ ਕੰਡੀਸ਼ਨ ਵੀ ਬਿਲਕੁਲ ਨਵੀਂ ਪਈ ਹੈ ਟਰੈਕਟਰ ਦੀ, ਪਾਵਰ ਸਟੀਅਰਿੰਗ ਹੈ। ਬਾਕੀ ਤੁਸੀਂ ਟਰੈਕਟਰ ਨੂੰ ਚਾਰੇ ਸਾਈਡਾਂ ਤੋਂ ਜਿਹੜਾ ਦੇਖ ਸਕਦੇ ਹੋ, ਜਿਹੜਾ ਬੈਕ ਸਾਈਡ ਤੋਂ ਵੀ ਆਪਾਂ ਨੂੰ ਚੈੱਕ ਕਰਵਾ ਦਿੰਦੇ ਆ।
ਇਸ ਸਾਈਡ ਤੋਂ ਵੀ ਜਿਹੜਾ ਬੈਕ ਤੋਂ ਵੀ ਚੈੱਕ ਕਰਵਾ ਦਿੰਦੇ ਆ। ਬਾਕੀ ਟਰੈਕਟਰ ਬਹੁਤ ਸੋਹਣੀ ਕੰਡੀਸ਼ਨ ਦਾ ਜੀ, ਟਾਇਰ ਵਗੈਰਾ ਬਿਲਕੁਲ ਵਧੀਆ ਪਏ ਨੇ, ਇੰਜਨ ਗੇਅਰ ਵੀ ਜਿਹੜਾ ਟਰੈਕਟਰ ਦਾ ਬਿਲਕੁਲ ਸਾਫ਼ ਪਿਆ। ਨਾਲ ਦੀ ਨਾਲ ਆਪਾਂ ਗੱਲਬਾਤ ਕਰ ਲੈਂਦੇ ਜੀ ਇੱਕ ਸਵਰਾਜ ਸੱਤ ਸੌ ਚੌਵੀ ਦੀ, ਜਿਹੜਾ ਕਿ ਬਹੁਤ ਘੱਟ ਰੇਟ ਦੇ ਵਿੱਚ ਹੈ। ਇਹਦੀ ਵੀ ਕੰਡੀਸ਼ਨ ਬਿਲਕੁਲ ਸਾਫ਼ ਪਈ ਹੈ, ਪੂਰਾ ਓਰੀਜਨਲ ਦਾ ਓਰੀਜਨਲ ਜਿਹੜਾ ਟਰੈਕਟਰ ਪਿਆ। ਕੰਡੀਸ਼ਨ ਵਗੈਰਾ ਤੁਸੀਂ ਦੇਖ ਸਕਦੇ ਹੋ, ਬਹੁਤ ਸਾਫ਼ ਪਈ ਹੈ। ਇਹ ਮਾਡਲ ਹੈਗਾ ਜੀ ਉੱਨੀ ਸੌ ਇਕਾਨਵੇਂ, ਰੇਟ ਹੈਗਾ ਕੁੱਲ ਹੀ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ। ਬਾਕੀ ਕੰਡੀਸ਼ਨ ਬਹੁਤ ਸੋਹਣੀ ਪਈ ਹੈ ਜਿਹੜੀ ਟਰੈਕਟਰ ਦੀ। ਕਿਸੇ ਵੀ ਵੀਰ ਨੇ ਇਹ ਵਾਲੇ ਟਰੈਕਟਰ ਖਰੀਦਣੇ ਆ, ਤੁਸੀਂ ਤਲਵੰਡੀ ਸਾਬੋ ਦੀ ਜਿਹੜਾ ਮੰਡੀ ਵਿੱਚ ਆ ਸਕਦੇ ਹੋ। ਇਸ ਵਾਰ ਬਹੁਤ ਹੀ ਸਸਤੀ ਸਸਤੀ ਰੇਟਾਂ ਦੇ ਜਿਹੜੇ ਟਰੈਕਟਰ ਪਹੁੰਚੇ ਹੋਏ ਨੇ। ਨਾਲ ਦੇ ਤੁਸੀਂ ਸਵਰਾਜ ਸੱਤ ਸੌ ਚੁਤਾਲੀ ਦੇਖ ਸਕਦੇ ਹੋ। ਸਵਰਾਜ ਸੱਤ ਸੌ ਚੁਤਾਲੀ ਜੀ, ਦੋ ਹਜ਼ਾਰ ਛੇ ਮਾਡਲ, ਰੇਟ ਵੀ ਬਹੁਤ ਟਰੈਕਟਰ ਦਾ ਜਿਹੜਾ ਘੱਟ ਹੈ। ਤੇ ਪਹਿਲਾਂ ਸਭ ਤੋਂ ਕੰਡੀਸ਼ਨ ਚੈੱਕ ਕਰੋ ਤੁਸੀਂ, ਫਰੰਟ ਵਾਲੇ ਟਾਇਰ ਬਿਲਕੁਲ ਨਵੇਂ ਮਿਲ ਜਾਣਗੇ, ਮਗਰਲੇ ਟਾਇਰ ਵੀ ਬਹੁਤ ਵਧੀਆ ਕੰਡੀਸ਼ਨ ਦੇ ਪਏ ਨੇ, ਇੰਜਨ ਗੇਅਰ ਵੀ ਜਿਹੜਾ ਜੀ ਬਿਲਕੁਲ ਸਾਫ਼ ਪਿਆ। ਬਾਕੀ ਤੁਸੀਂ ਪਲੇਟਾਂ ਵਗੈਰਾ ਜਿਹੜੀਆਂ ਦੇਖ ਸਕਦੇ ਹੋ, ਓਰੀਜਨਲ ਹੀ ਲੱਗੀਆਂ ਹੋਈਆਂ ਨੇ। ਇੰਜਨ ਗੇਅਰ ਵੀ ਜਿਹੜਾ ਬਿਲਕੁਲ ਸਾਫ਼ ਹੈ ਜੀ। ਦੋ ਹਜ਼ਾਰ ਛੇ ਮਾਡਲ ਹੈ, ਰੇਟ ਹੈਗਾ ਕੁੱਲ ਹੀ ਦੋ ਲੱਖ ਤੇ ਵੀਹ ਹਜ਼ਾਰ ਰੁਪਈਆ। ਇਸ ਵਾਰ ਜਿਹੜਾ ਸੀਜ਼ਨ ਦਾ ਕਰਕੇ ਬਾਈ ਜੀ ਬਹੁਤ ਘੱਟ ਤੋਂ ਘੱਟ ਰੇਟ ਨੇ ਟਰੈਕਟਰਾਂ ਦੇ। ਜਲਦੀ ਜਲਦੀ ਆ ਜਾਓ, ਲੁੱਟ ਲਓ ਮੌਕਾ, ਟਰੈਕਟਰ ਬਹੁਤ ਸਸਤੇ ਹੋਏ ਪਏ ਨੇ। ਬਾਕੀ ਤੁਸੀਂ ਨਾਲ ਦੀਆਂ ਸਵਰਾਜ ਅੱਠ ਸੌ ਪਚਵੰਜਾ ਦੇਖ ਸਕਦੇ ਹੋ, ਦੋ ਹਜ਼ਾਰ ਇੱਕ ਮਾਡਲ, ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ। ਇਹਦੀ ਵੀ ਕੰਡੀਸ਼ਨ ਬਹੁਤ ਜ਼ਿਆਦਾ ਵਧੀਆ ਪਈ ਹੈ, ਬਹੁਤ ਸਾਫ਼ ਕੰਡੀਸ਼ਨ ਦਾ ਜਿਹੜਾ ਟਰੈਕਟਰ ਹੈ ਜੀ। ਬਾਕੀ ਚਾਰੇ ਸਾਈਡਾਂ ਤੁਸੀਂ ਚੈੱਕ ਕਰ ਸਕਦੇ ਹੋ, ਫਰੰਟ ਵਾਲੇ ਟਾਇਰ ਦੇਖ ਸਕਦੇ ਹੋ, ਰੀਅਰ ਟਾਇਰ ਦੇਖ ਸਕਦੇ ਹੋ, ਜਿਹੜੇ ਕਿ ਕੰਡੀਸ਼ਨ ਦੇ ਬਿਲਕੁਲ ਵਧੀਆ ਪਏ ਨੇ ਤੇ ਟਰੈਕਟਰ ਵੀ ਆਲ ਓਰੀਜਨਲ ਹੀ ਪਿਆ। ਬਾਕੀ ਜੀ ਮਾਡਲ ਆਪਾਂ ਦੱਸ ਚੁੱਕੇ ਹਾਂ, ਇੱਕ ਵਾਰੀ ਰੇਟ ਆਪਾਂ ਰਿਪੀਟ ਕਰ ਦਿੰਦੇ ਹਾਂ। ਦੋ ਹਜ਼ਾਰ ਇੱਕ ਮਾਡਲ ਹੈ ਜੀ, ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ, ਕੁੱਲ ਹੀ ਦੋ ਲੱਖ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ। ਹੁਣ ਆਪਾਂ ਨਾਲ ਦੀ ਨਾਲ ਆਪਣੀ ਵੀਡੀਓ ਵਿੱਚ ਚੈੱਕ ਕਰਵਾ ਦਿੰਦੇ ਹਾਂ ਜੀ ਸੋਨਾਲੀਕਾ D I ਸੱਤ ਸੌ ਪੰਤਾਲੀ, ਇਹਦੀ ਵੀ ਕੰਡੀਸ਼ਨ ਆਪਾਂ ਸਾਰੇ ਭਰਾਵਾਂ ਨੂੰ ਪੂਰੀ ਦੀ ਪੂਰੀ ਚੈੱਕ ਕਰਵਾ ਦਿੰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਫਰੰਟ ਵਾਲੇ ਟਾਇਰ ਦੇਖ ਸਕਦੇ ਹੋ, ਹਾਫ ਕੰਡੀਸ਼ਨ ਦੇ ਪਏ ਨੇ। ਨਾਲ ਦੀਆਂ ਵੀਡੀਓ ਦੇਖ ਸਕਦੇ ਹੋ, ਇਹਦੇ ਮਗਰਲੇ ਟਾਇਰ ਨੇ ਜੀ ਬਿਲਕੁਲ ਨਵੇਂ ਪਏ ਨੇ। ਇੰਜਨ ਗੇਅਰ ਦਾ ਟਰੈਕਟਰ ਬਿਲਕੁਲ ਸਾਫ਼ ਪਿਆ। ਸੀਟ ਕਵਰ ਦੇਖ ਸਕਦੇ ਹੋ, ਓਰੀਜਨਲ ਸੀਟ ਹੈ ਜਿਹੜੀ। ਬਾਕੀ ਮੀਟਰ ਵਗੈਰਾ ਵੀ ਨਾਲ ਦੀ ਨਾਲ ਆਪਣੀ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਇਸ ਵਾਰ ਜਿਹੜੇ ਬਹੁਤ ਹੀ ਘੱਟ ਰੇਟ ਦੇ ਟਰੈਕਟਰ ਬਾਈ ਜੀ ਤਲਵੰਡੀ ਸਾਬੋ ਦੀ ਮੰਡੀ ਦੇ ਵਿੱਚ ਪਹੁੰਚੇ ਹੋਏ ਨੇ। ਹੁਣ ਆਪਾਂ ਇਹਦੀ ਡਿਟੇਲ ਦੀ ਗੱਲਬਾਤ ਕਰਦੇ ਹਾਂ, ਰੇਟ ਦੀ ਗੱਲਬਾਤ ਕਰਦੇ ਹਾਂ ਜੀ। ਦੋ ਹਜ਼ਾਰ ਛੇ ਮਾਡਲ, ਦੋ ਲੱਖ ਤੇ ਸੱਠ ਹਜ਼ਾਰ ਰੁਪਏ ਦੇ ਵਿੱਚ, ਦੋ ਲੱਖ ਸੱਠ ਹਜ਼ਾਰ ਰੁਪਏ ਦੇ ਵਿੱਚ ਸੋਨਾਲੀਕਾ ਟਰੈਕਟਰ ਬਾਈ ਜੀ, ਬਹੁਤ ਹੀ ਚੰਗੀ ਕੰਡੀਸ਼ਨ ਦਾ ਟਰੈਕਟਰ ਹੈ। ਇਸ ਤੋਂ ਸਸਤਾ ਟਰੈਕਟਰ ਤੁਹਾਨੂੰ ਕਿਤੇ ਵੀ ਨਹੀਂ ਮਿਲ ਸਕਦਾ, ਇਸ ਤੋਂ ਸਸਤਾ ਤੁਹਾਨੂੰ ਟਰੈਕਟਰ ਨਹੀਂ ਮਿਲ ਸਕਦਾ ਬਾਈ ਜੀ। ਬਿਲਕੁਲ ਨਵੀਂ ਕੰਡੀਸ਼ਨ ਦਾ ਜਿਹੜਾ ਟਰੈਕਟਰ ਪਿਆ। ਆਪਾਂ ਨੂੰ ਇਹਦਾ ਰੇਟ ਜਿਹੜਾ ਬਹੁਤ ਘੱਟ ਲੱਗਿਆ, ਕਿਉਂਕਿ ਆਪਾਂ ਨੂੰ ਜਿਹੜੀ ਚੀਜ਼ ਵਧੀਆ ਲੱਗਦੀ ਹੈ ਆਪਾਂ ਨਾਲ ਦੀ ਵੀਡੀਓ ਵਿੱਚ ਬੋਲ ਕੇ ਦੱਸ ਹੀ ਦਿੰਦੇ ਹਾਂ। ਬਹੁਤ ਸਾਫ਼ ਕੰਡੀਸ਼ਨ ਦਾ ਟਰੈਕਟਰ ਤੁਸੀਂ ਖਰੀਦ ਸਕਦੇ ਹੋ ਆ ਕੇ। ਨਾਲ ਦੀ ਨਾਲ ਇੱਕ ਸੋਨਾਲੀਕਾ ਹੋਰ ਚੈੱਕ ਕਰ ਸਕਦੇ ਹੋ, D I ਪੈਂਤੀ, ਡਬਲ ਕਲੱਚ ਹੈ ਜੀ, ਦੋ ਹਜ਼ਾਰ ਸੱਤ ਮਾਡਲ ਹੈ, ਰੇਟ ਬਹੁਤ ਘੱਟ ਹੈ, ਕੁੱਲ ਹੀ ਦੋ ਲੱਖ ਤੇ ਅਠਵੰਜਾ ਹਜ਼ਾਰ ਰੁਪਈਆ।
ਦੋ ਲੱਖ ਅਠਵੰਜਾ ਹਜ਼ਾਰ ਰੁਪਏ ਦੇ ਵਿੱਚ ਬਹੁਤ ਸੋਹਣੀ ਕੰਡੀਸ਼ਨ ਦਾ ਸੋਨਾਲੀਕਾ ਖਰੀਦ ਸਕਦੇ ਹੋ, ਜਿਹਦੇ ਟਾਇਰ ਬਿਲਕੁਲ ਵਧੀਆ ਪਏ ਨੇ, ਇੰਜਨ ਗੇਅਰ ਬਿਲਕੁਲ ਸਾਫ਼ ਪਿਆ, ਮਗਰਲੇ ਟਾਇਰ ਵੀ ਬਿਲਕੁਲ ਠੀਕ ਪਏ ਨੇ, ਸੀਟ ਕਵਰ ਟਰੈਕਟਰ ਵਿੱਚ ਪਾਇਆ ਹੋਇਆ, ਮੀਟਰ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ। ਸਮਿਆ ਹੋਇਆ ਟਰੈਕਟਰ ਹੈ, ਕੰਡੀਸ਼ਨ ਦਾ ਜਿਹੜਾ ਬਿਲਕੁਲ ਵਧੀਆ ਪਿਆ। ਬਾਕੀ ਆਪਾਂ ਇਸ ਸਾਈਡ ਤੋਂ ਵੀ ਚੈੱਕ ਕਰਵਾ ਦਿੰਦੇ ਹਾਂ ਤੁਹਾਨੂੰ ਟਰੈਕਟਰ। ਜਿਹੜੇ ਵੀਰ ਨੇ ਟਰੈਕਟਰ ਖਰੀਦਣੇ ਆ, ਜਲਦੀ ਜਲਦੀ ਤਲਵੰਡੀ ਸਾਬੋ ਦੀ ਮੰਡੀ ਦੇ ਵਿੱਚ ਆ ਸਕਦੇ ਹੋ। ਤੇ ਸਾਰੇ ਭਰਾਵਾਂ ਨੂੰ ਰਿਕੁਐਸਟ ਹੈ ਜੀ, ਜਿੰਨੇ ਵੀ ਵੀਰ ਆਪਣੀ ਵੀਡੀਓ ਦੇਖ ਰਹੇ ਨੇ, ਆਪਣਾ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਤਾਂ ਕਿ ਆਪਣੀ ਹਰ ਇੱਕ ਵੀਡੀਓ ਸਾਰੇ ਵੀਰ ਦੇਖ ਸਕਣ। ਨਾਲ ਦੀਆਂ ਤੁਸੀਂ ਚੈੱਕ ਕਰ ਸਕਦੇ ਹੋ ਕਿ ਸਵਰਾਜ ਅੱਠ ਸੌ ਪਚਵੰਜਾ ਜੀ, ਇਹ ਵੀ ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ। ਛਤਰੀ ਵਗੈਰਾ ਲੱਗੀ ਹੋਈ ਹੈ, ਸ਼ੀਸ਼ੇ ਵਗੈਰਾ ਲੱਗੇ ਹੋਏ ਨੇ ਤੇ ਜਿਹੜਾ ਮੰਨ ਲਓ ਵੀ ਡੈਕ ਵਗੈਰਾ ਵੀ ਲੱਗਿਆ ਹੋਇਆ, ਮਿਊਜ਼ਿਕ ਸਿਸਟਮ, ਬਹੁਤ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ। ਇਹਦੇ ਵੀ ਟਾਇਰ ਵਗੈਰਾ ਬਿਲਕੁਲ ਵਧੀਆ ਪਏ ਨੇ, ਇੰਜਨ ਗੇਅਰ ਵੀ ਬਿਲਕੁਲ ਸਾਫ਼ ਪਿਆ। ਇਹਦੇ ਆਪਾਂ ਡਿਟੇਲ ਦੀ ਗੱਲਬਾਤ ਕਰਦੇ ਹਾਂ ਜੀ। ਦੋ ਹਜ਼ਾਰ ਦਸ ਮਾਡਲ ਹੈ, ਰੇਟ ਹੈਗਾ ਕੁੱਲ ਹੀ ਤਿੰਨ ਲੱਖ ਤੇ ਪਚੱਤਰ ਹਜ਼ਾਰ ਰੁਪਈਆ। ਤੁਸੀਂ ਪਹਿਲਾਂ ਆਪਾਂ ਕਿੰਨੀਆਂ ਵੀਡੀਓ ਬਣਾਈਆਂ ਨੇ, ਉਹਦੇ ਵਿੱਚ ਤੁਹਾਨੂੰ ਪਤਾ ਹੀ ਲੱਗਣਾ ਵੀ ਜਿਹੜੇ ਟਰੈਕਟਰ ਪਹਿਲਾਂ ਮਹਿੰਗੇ ਸੀ, ਇਸ ਵਾਰ ਟਰੈਕਟਰ ਬਹੁਤ ਸਸਤੇ ਹੋ ਚੁੱਕੇ ਆ ਮੰਡੀ ਦੇ ਵਿੱਚ, ਕਿਉਂਕਿ ਸੀਜ਼ਨ ਚੱਲ ਰਿਹਾ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਟਰੈਕਟਰ ਦੀ ਕੰਡੀਸ਼ਨ ਬਹੁਤ ਵਧੀਆ ਪਈ ਆ, ਸਟੀਅਰਿੰਗ ਵਗੈਰਾ ਜਿਹੜਾ ਮੜਿਆ ਹੋਇਆ, ਸਾਫ਼ ਕੰਡੀਸ਼ਨ ਦਾ ਟਰੈਕਟਰ। ਨਾਲ ਦੀ ਨਾਲ ਆਪਾਂ ਇੱਕ ਟਰੈਕਟਰ ਦੀ ਗੱਲਬਾਤ ਕਰ ਲੈਂਦੇ ਹਾਂ ਜੀ, ਮਹਿੰਦਰਾ ਡੀ I ਦੋ ਸੌ ਪੈਂਹਠ ਦੀ, ਬਹੁਤ ਸੋਹਣੀ ਕੰਡੀਸ਼ਨ ਦਾ, ਬਿਲਕੁਲ ਆਲ ਓਰੀਜਨਲ ਟਰੈਕਟਰ। ਟਾਇਰ ਵਗੈਰਾ ਤਾਂ ਠੀਕ ਠਾਕ ਪਏ ਨੇ, ਇੰਜਨ ਗੇਅਰ ਬਿਲਕੁਲ ਸਾਫ਼ ਪਿਆ, ਮਗਲੇ ਟਾਇਰ ਬਿਲਕੁਲ ਵਧੀਆ ਪਏ ਨੇ। ਇਸ ਸਾਈਡ ਤੋਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸਾਫ਼ ਕੰਡੀਸ਼ਨ ਦਾ ਜਿਹੜਾ ਟਰੈਕਟਰ ਹੈ। ਸੀਟ ਕਵਰ ਵਗੈਰਾ ਵੀ ਦੇਖ ਸਕਦੇ ਹੋ, ਬਿਲਕੁਲ ਵਧੀਆ ਪਾਏ ਹੋਏ ਨੇ, ਸਲੈਂਸਰ ਵਗੈਰਾ ਜਿਹੜਾ ਓਰੀਜਨਲ ਹੈ। ਇਹਦੇ ਆਪਾਂ ਮਾਡਲ ਦੀ ਗੱਲਬਾਤ ਕਰੀਏ ਜੀ, ਦੋ ਹਜ਼ਾਰ ਗਿਆਰਾਂ ਮਾਡਲ ਹੈ ਤੇ ਰੇਟ ਹੈਗਾ ਕੁੱਲ ਹੀ ਦੋ ਲੱਖ ਤੇ ਅਠਾਹਠ ਹਜ਼ਾਰ ਰੁਪਈਆ। ਮੇਨ ਗੱਲ ਤੁਸੀਂ ਦੇਖ ਸਕਦੇ ਹੋ ਜੀ, ਪੰਜਾਬ ਨੰਬਰ ਟਰੈਕਟਰ ਹੈ, ਪੰਜਾਬ ਨੰਬਰ ਹੈ, ਨੰਬਰ ਇਹਦਾ ਹੈਗਾ ਤਲਵੰਡੀ ਸਾਬੋ ਦਾ, ਜਿੱਥੇ ਅਸੀਂ ਰਹਿੰਦੇ ਹਾਂ ਤਲਵੰਡੀ ਸਾਬੋ ਦਾ ਹੀ ਨੰਬਰ ਹੈ ਇਹਦਾ। ਤੇ ਮਹਿੰਦਰਾ ਡੀ I ਦੋ ਸੌ ਪੈਂਹਠ ਬਹੁਤ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ। ਬਾਈ ਨਾਲ ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਬਾਈ ਜੀ?
ਹਾਂ, ਠੀਕ ਹੈ ਜੀ, ਵਧੀਆ ਜੀ।
ਇਸ ਵਾਰ ਮੰਡੀ ਦੇ ਵਿੱਚ ਘੱਟ ਹੀ ਆਏ ਟਰੈਕਟਰ ਜੀ,
ਟਰੈਕਟਰ ਘੱਟ ਆ ਯਾਰ।
ਸੀਜ਼ਨ ਚੱਲ ਰਿਹਾ ਤਾਂ ਕਰਕੇ ਆ।
ਮੰਦਾ ਹੀ ਬਹੁਤ ਚੱਲੀ ਜਾਂਦਾ ਜੀ। ਮੰਦਾ ਮੰਦੇ ਦਾ ਕਾਰਨ ਹੀ ਹੈ ਜੀ।
ਮੰਦਾ। ਪਿਛਲੀ ਵਾਰ ਵੀ ਮੰਡੀ 'ਚ ਆਇਆ ਸੀ ਮੈਂ, ਥੋੜੇ ਘੱਟ ਹੀ ਸੀ ਟਰੈਕਟਰ ਹਨਾ,
ਮੰਦਾ ਕਾਰਨ ਆ ਜੀ, ਮੰਦਾ ਸੌਦਾ ਤਾਂ ਹੋ ਨਹੀਂ ਰਿਹਾ ਜੀ ਕੋਈ।
ਮੰਦੇ ਕਰਕੇ ਫਿਰ ਇਹ ਟਰੈਕਟਰਾਂ ਰੇਟ ਵੀ ਬਹੁਤ ਘੱਟੇ ਹਨਾ ਜੀ।
ਘੱਟ ਦਿੰਦਾ ਵੀ ਨਹੀਂ ਕੋਈ, ਵੀ ਆਪਾਂ ਕਹਿ ਕੇ ਵੀ ਘੱਟ ਦੇ ਦੂਗਾ।
ਮੇਰੇ ਹਿਸਾਬ ਨਾਲ ਰੇਟ ਦੇ ਹਿਸਾਬ ਨਾਲ ਤਾਂ ਬਹੁਤ ਘੱਟ ਲੱਗੀ ਜਾਂਦਾ, ਜਿਵੇਂ ਤੁਹਾਡੇ ਟਰੈਕਟਰ ਬਹੁਤ ਸਾਫ਼ ਖੜੇ ਨੇ ਇੱਥੇ।
ਹਾਂਜੀ ਹਾਂਜੀ ਹਾਂਜੀ
ਮੈਂ ਟਰੈਕਟਰ ਆਪਣਾ ਮਹਿੰਦਰਾ ਡੀ I ਖੜਾ, ਪੰਜਾਬ ਨੰਬਰ ਹੈ, ਰੇਟ ਬਹੁਤ ਜਾਇਜ਼ ਹੈ ਜੀ।
ਹਾਂਜੀ।
ਤੇ ਕੀ ਡਿਸਕਾਊਂਟ ਡਿਸਕਾਊਂਟ ਦੇ ਰਹੇ ਹੋ ਫਿਰ ਹੁਣ ਗਾਹਕਾਂ ਨੂੰ?
ਗਾਹਕ ਲੱਗੂਗਾ ਤਾਂ ਜੀ ਦੇ ਦੇਗੇ ਜਿਹੋ ਜਿਹਾ ਕੋਈ।
ਗਾਹਕ ਤਾਂ ਹੁਣ ਮੰਨ ਲਓ ਆਪਣੇ ਵੀਡੀਓ ਲੋਕ ਦੇਖਦੇ ਆ, ਫੋਨ ਸਾਨੂੰ ਕਰ ਲੈਂਦੇ ਆ।
ਹਾਂਜੀ ਹਾਂਜੀ
ਤੁਸੀਂ ਮਾੜਾ ਜਿਹਾ ਮੋਬਾਈਲ ਨੰਬਰ ਦੱਸੋ ਇੱਕ ਤਾਂ ਬੋਲ ਕੇ।
ਅਠਾਨਵੇਂ ਸੱਤ ਸੌ ਸਤਾਹਠ ਜੀ, ਦਸ ਦੋ ਸੌ ਬਾਨਵੇਂ ਜੀ।
ਅਠਾਨਵੇਂ ਸੱਤ ਸੌ ਸਤਾਹਠ ਜੀ, ਦਸ ਦੋ ਸੌ ਬਾਨਵੇਂ ਜੀ। ਆਪਣਾ ਪਿੰਡ ਆਹੀ ਹੈ ਤਲਵੰਡੀ ਸਾਬੋ ਜੀ?
ਲੇਲੇ ਵਾਲਾ ਜੀ।
ਲੇਲੇ ਵਾਲਾ ਪਿੰਡ। ਕੀ ਨਾਮ ਹੈ ਬਾਈ ਤੁਹਾਡਾ?
ਗੁਰਨਾਮ ਸਿੰਘ ਜੀ।
ਗੁਰਨਾਮ ਸਿੰਘ। ਸੋ ਜਿਹੜੇ ਆਪਾਂ ਟਰੈਕਟਰ ਦਿਖਾਏ ਨੇ ਇਹ ਬਾਈ ਜੀ ਦੇ ਨੇ, ਤੁਸੀਂ ਇਹਨਾਂ ਨੂੰ ਕਾਲ ਵੀ ਕਰ ਸਕਦੇ ਹੋ, ਟਰੈਕਟਰ ਘਰੇ ਆ ਕੇ ਵੀ ਦੇਖ ਸਕਦੇ ਹੋ, ਦੇਖ ਸਕਦੇ ਘਰੇ ਆ ਕੇ?
ਹਾਂਜੀ, ਦੇਖ ਸਕਦੇ ਜੀ।
ਠੀਕ ਹੈ। ਬਾਕੀ ਹੋਰ ਵੀ ਟਰੈਕਟਰ ਬਹੁਤ ਮਿਲ ਜਾਂਦੇ ਹੋਣਗੇ ਨਾ ਜੀ?
ਹਾਂਜੀ, ਮਿਲ ਜਾਂਦੇ ਆ ਜੀ।
ਆ ਜਿਹੜਾ ਆਪਣੇ ਕੋਲ ਇਸ ਟਾਈਮ ਕਿਹੜੇ ਕਿਹੜੇ ਟਰੈਕਟਰ ਨੇ ਜੀ?
ਆਪਣੇ ਕੋਲੇ ਮਹਿੰਦਰਾ ਜੀ ਦੋ ਸੌ ਪੈਂਹਠ ਆ ਜੀ।
ਠੀਕ ਹੈ ਜੀ।
ਸੋਨਾਲੀਕਾ ਪੈਂਤੀ ਹੈ ਜੀ।
ਠੀਕ ਹੈ ਜੀ।
ਸੋਨਾਲੀਕਾ ਪੰਤਾਲੀ ਹੈ ਜੀ।
ਮਤਲਬ ਕਾਫੀ ਟਰੈਕਟਰ ਜਿਹੜੇ ਤੁਹਾਡੇ ਕੋਲ ਮਿਲ ਜਾਣਗੇ।
ਹਾਂਜੀ।
ਠੀਕ ਹੈ ਜੀ। ਬਾਕੀ ਆਪਾਂ ਆਪਣੀ ਵੀਡੀਓ ਵਿੱਚ ਚੈੱਕ ਕਰਵਾਈ ਚੁੱਕੇ ਹਾਂ, ਜਿਹੜੇ ਬਾਈ ਕੋਲੇ ਕਾਫੀ ਟਰੈਕਟਰ ਖੜੇ ਨੇ, ਤੁਸੀਂ ਉਹਨਾਂ ਨੂੰ ਕਾਲ ਕਰਕੇ ਹੀ ਪੁੱਛ ਸਕਦੇ ਹੋ। ਨਾਲ ਦੀ ਨਾਲ ਆਪਾਂ ਇੱਕ ਇਸ ਟਰੈਕਟਰ ਦੀ ਗੱਲਬਾਤ ਕਰ ਲੈਂਦੇ ਹਾਂ। ਬਹੁਤ ਵੀਰ ਮੈਸੇਜ ਕਰਦੇ ਹੋ ਸਾਨੂੰ, ਇੱਕ ਇਸ ਟਰੈਕਟਰ ਜ਼ਰੂਰ ਦਿਖਾਇਆ ਕਰੋ। ਇਸ ਦੇਖ ਸਕਦੇ ਹੋ D I ਚਾਰ ਸੌ ਪੰਜਾਹ, ਜਿਹਦੇ ਕਿ ਟਾਇਰ ਬਿਲਕੁਲ ਵਧੀਆ ਪਏ ਨੇ, ਸਾਫ਼ ਕੰਡੀਸ਼ਨ ਦਾ ਟਰੈਕਟਰ ਆ। ਇਸ ਸਾਈਡ ਤੋਂ ਵੀ ਬਿਲਕੁਲ ਸਾਫ਼ ਪਿਆ। ਇਹਦੇ ਵਿੱਚ ਜਿਹੜਾ ਇਹ ਟਰੈਕਟਰ, ਇਹਦੇ ਵਿੱਚ ਜਾਨ ਬਹੁਤ ਜ਼ਿਆਦਾ ਹੁੰਦੀ ਹੈ ਜੀ, ਇਹ ਬਹੁਤ ਪਾਵਰ ਦਾ ਜਿਹੜਾ ਟਰੈਕਟਰ ਹੈ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜਿਹੜੀ ਟਰੈਕਟਰ ਦੀ, ਬਹੁਤ ਜ਼ਿਆਦਾ ਸਾਫ਼ ਪਈ ਹੈ। ਇਸ ਟਰੈਕਟਰ ਹੈ ਦੋ ਹਜ਼ਾਰ ਨੌ ਮਾਡਲ ਹੈ। ਰੇਟ ਇਹਦਾ ਦੋ ਲੱਖ ਹੀ ਲਿਖਿਆ ਨਾ ਪੂਰਾ ਜੀ? ਦੇਖਿਓ ਮਾੜਾ ਜਿਹਾ, ਮੈਨੂੰ ਲੱਗਦਾ ਮਿਟਿਆ ਜਿਹਾ ਪਿਆ। ਦੋ ਲੱਖ ਪੰਜਾਹ ਲਿਖਿਆ ਕਿ ਕੱਲਾ ਦੋ ਲੱਖ ਹੀ ਲਿਖਿਆ ਤੇ?
ਦੋ ਲੱਖ ਸੱਠ ਹਜ਼ਾਰ ਲਿਖਿਆ ਜੀ।
ਦੋ ਲੱਖ ਸੱਠ ਹਜ਼ਾਰ ਰੁਪਈਆ। ਊਂ ਕੀ ਰੇਟ ਹੈ ਟਰੈਕਟਰ ਦਾ? ਤੁਸੀਂ ਤਾਂ ਵੇਚਦੇ ਹੋ ਜੀ, ਕਿੰਨਾ ਦੇ ਦੋਗੇ ਇਸ ਟਰੈਕਟਰ? ਆਪਾਂ ਨੂੰ ਬਹੁਤ ਬੰਦੇ ਫੋਨ ਕਰਦੇ ਇਸ ਵਾਸਤੇ।
ਦੋ ਲੱਖ ਦਾ ਦੇ।
ਦੋ ਬਾਈ ਨੇ ਦੇਖੋ ਸਿੱਧਾ ਸੱਠ ਹਜ਼ਾਰ ਰੁਪਏ ਦਾ ਡਿਸਕਾਊਂਟ ਕਰਤਾ ਬਾਈ ਜੀ। ਦੋ ਲੱਖ ਸੱਠ ਹਜ਼ਾਰ ਰੁਪਏ ਰੇਟ ਆ ਟਰੈਕਟਰ ਦਾ। ਦੋ ਲੱਖ ਰੁਪਏ ਦੇ ਵਿੱਚ ਬਾਈ ਜਿਹੜਾ ਟਰੈਕਟਰ ਤੁਹਾਨੂੰ ਇਹ ਦੇ ਦੇਣਗੇ। ਜਲਦੀ ਜਲਦੀ ਤੁਸੀਂ ਆਇਓ ਤਲਵੰਡੀ ਸਾਬੋ ਟਰੈਕਟਰ ਮੰਡੀ ਦੇ ਵਿੱਚ। ਬਾਈ ਦਾ ਨੰਬਰ ਵੀ ਆਪਾਂ ਜਿਹੜਾ ਬੋਲ ਕੇ ਦੱਸ ਚੁੱਕੇ ਆ, ਰੇਲ ਵਾਲਾ ਪਿੰਡ ਆ ਬਾਈ ਕਹਿੰਦੇ। ਬਾਕੀ ਟਰੈਕਟਰ ਦੀ ਕੰਡੀਸ਼ਨ ਪੂਰੀ ਚੈੱਕ ਕਰਵਾ ਲਓ ਵੀਰੇ, ਬਹੁਤ ਸਾਫ਼ ਕੰਡੀਸ਼ਨ ਦਾ ਜਿਹੜਾ ਟਰੈਕਟਰ ਹੈ ਜੀ। ਫਰੰਟ ਵਾਲੇ ਟਾਇਰ ਬਿਲਕੁਲ ਵਧੀਆ ਪਏ ਨੇ, ਛਤਰੀ ਵਗੈਰਾ ਵੀ ਬਹੁਤ ਸੋਹਣੀ ਲੱਗੀ ਹੋਈ ਹੈ, ਸਟੀਅਰਿੰਗ ਵਗੈਰਾ ਦਾ ਟਰੈਕਟਰ ਦਾ ਮੜਿਆ ਹੋਇਆ। ਬਾਕੀ ਕੰਡੀਸ਼ਨ ਬਹੁਤ ਜ਼ਿਆਦਾ ਸਾਫ਼ ਪਈ ਹੈ। ਇੱਕ ਵਾਰੀ ਬੈਕ ਸਾਈਡ ਤੋਂ ਵੀ ਕੰਡੀਸ਼ਨ ਚੈੱਕ ਕਰਵਾ ਦਿੰਦੇ ਆਪਾਂ। ਬੈਕ ਸਾਈਡ ਤੋਂ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸਾਫ਼ ਆ, ਟਾਇਰ ਬਿਲਕੁਲ ਵਧੀਆ ਪਏ ਨੇ, ਕੰਡੀਸ਼ਨ ਬਿਲਕੁਲ ਸਾਫ਼ ਪਈ ਹੈ ਟਰੈਕਟਰ ਦੀ। ਬਾਕੀ ਤੁਸੀਂ ਜਿਹੜੀ ਕੰਡੀਸ਼ਨ ਹੈ ਟਰੈਕਟਰ ਦੀ ਬਾਈ ਦੇ ਕੋਲੇ ਆ ਕੇ ਵੀ ਦੇਖ ਸਕਦੇ ਹੋ। ਨਾਲ ਦੀ ਨਾਲ ਆਪਾਂ ਇੱਕ ਸੋਨਾਲੀਕਾ ਟਰੈਕਟਰ ਚੈੱਕ ਕਰਵਾ ਦਿੰਦੇ ਆ ਜੀ, D I ਪੈਂਤੀ ਇੰਟਰਨੈਸ਼ਨਲ, ਦੋ ਹਜ਼ਾਰ ਸੱਤ ਮਾਡਲ, ਦੋ ਲੱਖ ਤੇ ਅਠਾਹਠ ਹਜ਼ਾਰ ਰੁਪਏ ਦੇ ਵਿੱਚ। ਬਹੁਤ ਸਸਤੇ ਸਸਤੇ ਟਰੈਕਟਰ ਇਸ ਵਾਰ ਹੋਏ ਪਏ ਨੇ ਜੀ ਮੰਡੀ ਦੇ ਵਿੱਚ। ਜਲਦੀ ਜਲਦੀ ਆ ਜਾਓ, ਸਾਰੇ ਭਰਾਵਾਂ ਨੂੰ ਟਰੈਕਟਰ ਚੈੱਕ ਕਰਵਾ ਦਿੰਦੇ ਆ ਜੀ। ਤੇ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਬਹੁਤ ਸਾਫ਼ ਕੰਡੀਸ਼ਨ ਦਾ ਟਰੈਕਟਰ ਪਿਆ, ਰੇਟ ਬਹੁਤ ਘੱਟ ਹੈ। ਮੈਟਿੰਗ ਵਗੈਰਾ ਦੇਖੋ ਚੈੱਕ ਕਰ ਸਕਦੇ ਹੋ, ਹੋਈ ਹੋਈ ਪਈ ਹੈ। ਸੀਟ ਕਵਰ ਪਾਏ ਹੋਏ ਨੇ, ਛਤਰੀ ਵੀ ਜਿਹੜੀ ਬਹੁਤ ਸੋਹਣੀ ਲੱਗੀ ਹੋਈ ਹੈ ਟਰੈਕਟਰ ਦੇ। ਤੇ ਰੇਟ ਮੈਂ ਇੱਕ ਵਾਰੀ ਫੇਰ ਸਾਰੇ ਭਰਾਵਾਂ ਨੂੰ ਰਿਪੀਟ ਕਰ ਦਿੰਦਾ, ਚੈੱਕ ਤੁਸੀਂ ਕਰ ਸਕਦੇ ਹੋ। ਦੋ ਹਜ਼ਾਰ ਸੱਤ ਮਾਡਲ ਹੈ ਜੀ, ਦੋ ਲੱਖ ਤੇ ਅਠਾਹਠ ਹਜ਼ਾਰ ਰੁਪਏ ਡਿਮਾਂਡ ਹੈ। ਬਾਕੀ ਜਿਹੜਾ ਰੇਟ ਵਗੈਰਾ ਸਾਰਾ ਕੁਝ ਐਡਜਸਟ ਹੋ ਜਾਂਦਾ। ਸੋ ਕਿਸੇ ਵੀ ਵੀਰ ਨੇ ਇਹਨਾਂ ਟਰੈਕਟਰਾਂ 'ਚੋਂ ਕੋਈ ਵੀ ਟਰੈਕਟਰ ਲੈਣਾ, ਬਾਈ ਨੂੰ ਤੁਸੀਂ ਕਾਲ ਕਰ ਸਕਦੇ ਹੋ, ਤਲਵੰਡੀ ਸਾਬੋ ਦੀ ਮੰਡੀ ਤੱਕ ਟਰੈਕਟਰ ਖਰੀਦ ਸਕਦੇ ਹੋ। ਬਾਕੀ ਆਪਾਂ ਹੋਰ ਵੀ ਟਰੈਕਟਰ ਨਾਲ ਦੇ ਨਾਲ ਚੈੱਕ ਕਰਵਾਵਾਂਗੇ। ਸੋ I hope ਸਾਰੇ ਭਰਾਵਾਂ ਨੂੰ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ ਹੋ। ਜੇ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ ਜੀ। ਨਾਲ ਦੀ ਨਾਲ ਆਪਣਾ ਪੇਜ ਕਰ ਲਿਓ ਸਬਸਕ੍ਰਾਈਬ GS motor Talwandi Sabo, ਤਾਂ ਕਿ ਆਪਣੀ ਹਰ ਇੱਕ ਵੀਡੀਓ ਸਾਰੇ ਭਰਾਵਾਂ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ ਤੇਰਾਂ ਤਰੀਕ ਦੇ ਵਿੱਚ। ਬਾਕੀ ਵੀਡੀਓ ਵੀ ਚੈੱਕ ਕਰਵਾ ਦਿੰਦੇ ਹਾਂ ਸਾਰੇ ਭਰਾਵਾਂ ਨੂੰ, ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।